ਓਕੇ, ਸੋ ਅਸੀਂ ਯੋਹੰਨਾ 15 ਹੁਣ ਪੜ੍ਹਦੇ ਹਾਂ ਤੇ ਇੱਥੇ ਲਿਖਿਆ ਕਿ ਸੱਚੀ ਯੀਸ਼ੂ ਕਹਿੰਦਾ, ਇੱਥੇ ਯੀਸ਼ੂ ਬੋਲ ਰਿਹਾ ਹੈ ਕਿ ਸੱਚੀ ਅੰਗੂਰ ਦੀ ਵੇਲ ਮੈਂ ਹਾਂ ਅਤੇ ਮੇਰਾ ਪਿਤਾ ਬਾਗਬਾਨ ਆ। ਹਰੇਕ ਟਹਿਣੀ ਜੋ ਮੇਰੇ ਵਿੱਚ ਹੈ ਅਤੇ ਫਲ ਨਹੀਂ ਦਿੰਦੀ, ਉਹ ਉਸ ਨੂੰ ਕੱਟ ਸੁੱਟਦਾ ਆ ਅਤੇ ਹਰੇਕ ਜੋ ਫਲ ਦਿੰਦੀ ਆ, ਉਹ ਉਸ ਨੂੰ ਛਾਂਗਦਾ ਆ ਤਾਂ ਕਿ ਉਹ ਹੋਰ ਜ਼ਿਆਦਾ ਫਲ ਦੇਵੇ। ਸੋ ਇੰਟਰਸਟਿੰਗ ਗੱਲ ਆ ਵੀ ਹੋ ਸਕਦਾ ਕਿ ਯੀਸ਼ੂ ਦੇ ਵਿੱਚ ਕੋਈ ਟਹਿਣੀ ਹੋ ਸਕਦੀ ਆ, ਕੋਈ ਜਣਾ ਹੋ ਸਕਦਾ, ਪਰ ਜੇ ਉਹ ਫਲ ਨਹੀਂ ਦਿੰਦਾ, ਉਸ ਨੂੰ ਕੱਟਿਆ ਜਾਂਦਾ ਆ। ਇੱਥੇ ਲਿਖਿਆ ਵੀ ਤੁਸੀਂ ਤਾਂ ਉਸ ਵਚਨ ਦੇ ਕਾਰਨ ਜਿਹੜਾ ਮੈਂ ਤੁਹਾਨੂੰ ਕਿਹਾ ਹੈ ਸ਼ੁੱਧ ਹੋ ਚੁੱਕੇ ਹੋ। ਤੁਸੀਂ ਮੇਰੇ ਵਿੱਚ ਬਣੇ ਰਹੋ ਅਤੇ ਮੈਂ ਤੁਹਾਡੇ ਵਿੱਚ। ਜਿਸ ਤਰ੍ਹਾਂ ਟਹਿਣੀ ਜੇ ਉਹ ਅੰਗੂਰ ਦੀ ਵੇਲ ਵਿੱਚ ਬਣੀ ਨਾ ਰਹੇ ਤਾਂ ਆਪਣੇ ਆਪ ਫਲ ਨਹੀਂ ਦੇ ਸਕਦੀ, ਉਸੇ ਤਰ੍ਹਾਂ ਤੁਸੀਂ ਵੀ ਜੇ ਮੇਰੇ ਵਿੱਚ ਬਣੇ ਨਾ ਰਹੋ ਤਾਂ ਫਲ ਨਹੀਂ ਦੇ ਸਕਦੇ। ਅੰਗੂਰ ਦੀ ਵੇਲ ਮੈਂ ਹਾਂ, ਤੁਸੀਂ ਟਹਿਣੀਆਂ ਹੋ। ਜਿਹੜਾ ਮੇਰੇ ਵਿੱਚ ਬਣਿਆ ਰਹਿੰਦਾ ਆ ਅਤੇ ਮੈਂ ਉਸ ਵਿੱਚ, ਉਹੀ ਬਹੁਤਾ ਫਲ ਦਿੰਦਾ ਆ, ਕਿਉਂਕਿ ਮੇਰੇ ਤੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਵਾਹ। ਜੇ ਕੋਈ ਮੇਰੇ ਵਿੱਚ ਬਣਿਆ ਨਾ ਰਹੇ ਤਾਂ ਉਹ ਟਹਿਣੀ ਵਾਂਗ ਬਾਹਰ ਸੁੱਟਿਆ ਜਾਂਦਾ ਆ ਅਤੇ ਸੁੱਕ ਜਾਂਦਾ ਆ। ਸੋ ਜਿੱਦਾਂ ਟਾਹਣੀ, ਉਹ ਕਹਿੰਦਾ ਵੀ ਜੇ ਦਰਖਤ ਤੋਂ ਜਾਂ ਵੇਲ ਤੋਂ ਟਾਹਣੀ ਕੱਟੀ ਜਾਂਦੀ, ਹੁਣ ਉਹ ਟਾਹਣੀ ਦੇ ਵਿੱਚ ਤਾਂ ਜੜ੍ਹ ਨਹੀਂ ਹੁੰਦੀ, ਉਹਨੇ ਫਿਰ ਸੁੱਕਣਾ ਹੀ ਆ। ਸੋ ਉਹ ਕਹਿੰਦਾ ਜੇ ਕੋਈ ਮੇਰੇ ਵਿੱਚ ਬਣਿਆ ਨਾ ਰਹੇ ਤਾਂ ਉਹ ਟਹਿਣੀ ਵਾਂਗ ਬਾਹਰ ਸੁੱਟਿਆ ਜਾਂਦਾ ਆ ਅਤੇ ਸੁੱਕ ਜਾਂਦਾ ਆ। ਫਿਰ ਲੋਕ ਇਹਨਾਂ ਟਹਿਣੀਆਂ ਨੂੰ ਇਕੱਠਾ ਕਰਕੇ ਅੱਗ ਵਿੱਚ ਸੁੱਟ ਦਿੰਦੇ ਹਨ ਅਤੇ ਉਹ ਸੜ ਜਾਂਦੀਆਂ ਹਨ। ਜੇ ਤੁਸੀਂ ਮੇਰੇ ਵਿੱਚ ਬਣੇ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਤਾਂ ਜੋ ਚਾਹੋ ਮੰਗੋ ਅਤੇ ਉਹ ਤੁਹਾਡੇ ਲਈ ਹੋ ਜਾਵੇਗਾ। ਮੇਰੇ ਪਿਤਾ ਦੀ ਮਹਿਮਾ ਇਸੇ ਤੋਂ ਹੁੰਦੀ ਹੈ ਕਿ ਤੁਸੀਂ ਬਹੁਤਾ ਫਲ ਦਿਓ, ਤਾਂ ਹੀ ਤੁਸੀਂ ਮੇਰੇ ਚੇਲੇ ਹੋਵੋਗੇ। ਸੋ ਇਹ ਕਿੰਨੀ ਕਮਾਲ ਦੀ ਗੱਲ ਹੈ ਕਿ ਯੀਸ਼ੂ ਸਿਰਫ ਇਹ ਨਹੀਂ ਕਹਿੰਦਾ ਵੀ ਤੁਸੀਂ ਕਮਾਲ ਦੇ ਕੰਮ, ਪਿਛਲੀ ਪੜ੍ਹਾਈ ਵਿੱਚ ਅਸੀਂ ਦੇਖਿਆ ਸੀ ਯੀਸ਼ੂ ਕਹਿੰਦਾ ਵੀ ਤੁਸੀਂ ਮੇਰੇ ਨਾਲ ਵੀ ਵੱਧ ਕੰਮ ਕਰੋਗੇ। ਹੁਣ ਉਹ ਕਹਿੰਦਾ ਵੀ ਇਹ ਸਿਰਫ ਸਾਡੇ ਲਈ ਸਨਮਾਨ ਨਹੀਂ, ਮਤਲਬ ਕਹਿੰਦਾ ਇਹਦੇ ਰਾਹੀਂ ਮੇਰੇ ਪਿਤਾ ਦੀ ਮਹਿਮਾ ਹੁੰਦੀ ਹੈ ਕਿ ਜਿੱਥੇ ਲਿਖਿਆ ਜੇ ਤੁਸੀਂ ਮੇਰੇ ਵਿੱਚ ਬਣੇ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ ਤਾਂ ਜੋ ਚਾਹੋ ਮੰਗੋ। This is straightforward. ਤਾਂ ਜੋ ਚਾਹੋ ਮੰਗੋ ਅਤੇ ਉਹ ਤੁਹਾਡੇ ਲਈ ਹੋ ਜਾਊਗਾ। ਮੇਰੇ ਪਿਤਾ ਦੀ ਮਹਿਮਾ ਇਸੇ ਤੋਂ ਹੁੰਦੀ ਹੈ ਕਿ ਤੁਸੀਂ ਬਹੁਤਾ ਫਲ ਦਿਓ, ਤਾਂ ਹੀ ਤੁਸੀਂ ਮੇਰੇ ਚੇਲੇ ਹੋਵੋਗੇ। ਫਿਰ ਕਹਿੰਦਾ ਜਿਸ ਤਰ੍ਹਾਂ ਪਿਤਾ ਨੇ ਮੇਰੇ ਨਾਲ ਪਿਆਰ ਕੀਤਾ, ਉਸੇ ਤਰ੍ਹਾਂ ਮੈਂ ਵੀ ਤੁਹਾਡੇ ਨਾਲ ਪਿਆਰ ਕੀਤਾ। ਮੇਰੇ ਪਿਆਰ ਵਿੱਚ ਬਣੇ ਰਹੋ। ਜੇ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਜੇ ਤੁਸੀਂ ਕਹਿੰਦੇ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਤਾਂ ਤੁਸੀਂ ਮੇਰੇ ਪ੍ਰੇਮ ਵਿੱਚ ਬਣੇ ਰਹੋਗੇ, ਜਿਵੇਂ ਮੈਂ ਆਪਣੇ ਪਿਤਾ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ ਅਤੇ ਉਸ ਦੇ ਪ੍ਰੇਮ ਵਿੱਚ ਬਣਿਆ ਰਹਿੰਦਾ ਹਾਂ।
ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਕਹੀਆਂ ਕਿ ਮੇਰਾ ਆਨੰਦ ਤੁਹਾਡੇ ਵਿੱਚ ਹੋਵੇ ਅਤੇ ਤੁਹਾਡਾ ਆਨੰਦ ਪੂਰਾ ਹੋ ਜਾਵੇ। ਮੇਰਾ ਹੁਕਮ ਇਹ ਆ ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਪਿਆਰ ਕੀਤਾ। ਇਸ ਤੋਂ ਵੱਧ ਪਿਆਰ ਕਿਸੇ ਦਾ ਨਹੀਂ ਹੁੰਦਾ ਕਿ ਕੋਈ ਆਪਣੇ ਮਿੱਤਰਾਂ ਲਈ ਆਪਣੀ ਜਾਨ ਦੇਵੇ। ਜੇ ਤੁਸੀਂ ਉਹ ਕੰਮ ਕਰੋ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਤੁਸੀਂ ਮੇਰੇ ਮਿੱਤਰ ਹੋ। ਸੋ ਅਗੇਨ ਯੀਸ਼ੂ ਵਾਰ-ਵਾਰ ਕਹਿੰਦਾ ਕਿ ਮੈਂ ਜਿਹੜੇ ਹੁਕਮ ਦਿੱਤੇ ਆ, ਜੋ ਯੀਸ਼ੂ ਨੇ ਕਿਹਾ। ਸੋ ਅਸੀਂ ਕਹਿ ਸਕਦੇ ਹਾਂ, ਅਸੀਂ ਸੋਚ ਸਕਦੇ ਹਾਂ ਵੀ ਯੀਸ਼ੂ ਨੇ ਕਿਹੜੇ ਸਾਨੂੰ ਹੁਕਮ ਦਿੱਤੇ ਆ, ਉਹ ਸਾਨੂੰ ਮੱਤੀ, ਮਾਰਕਸ, ਲੂਕਾ, ਯੋਹੰਨਾ ਤੋਂ ਮਿਲਣੇ ਆ, ਰਾਈਟ? ਮੇਨਲੀ ਦੋਜ਼ ਉਹ ਹੁਕਮ ਆ, ਤੇ ਜਿਹੜੇ ਫਿਰ ਉਹਨੇ ਪੌਲਸ ਨੂੰ ਦਿੱਤੇ ਆ ਕਰਕੇ ਉਹ ਵੀ ਉਹਦੇ ਰਾਹੀਂ ਬੋਲ ਰਿਹਾ ਸੀ। ਸੋ ਇਹ ਹੁਕਮ ਨੂੰ ਜ਼ਰੂਰੀ ਹੈ ਜੋ ਅਸੀਂ ਬਾਈਬਲ ਪੜ੍ਹਦੇ ਹਾਂ ਕਿ ਅਸੀਂ ਇਹਨਾਂ ਹੁਕਮਾਂ ਨੂੰ ਦੇਖੀਏ, ਉਹਨੇ ਕੀ ਕਿਹਾ ਸਾਨੂੰ ਸੱਚੀ ਵੀ ਕਿਹੜੇ ਹੁਕਮ ਸੀਗੇ, ਤੇ ਅਸੀਂ ਫਿਰ ਉਹ ਕਰੀਏ। ਬੇਸ਼ੱਕ ਸਾਨੂੰ ਲੱਗਦਾ ਆ ਵੀ ਇਸ ਦੁਨੀਆ ਵਿੱਚ ਉਹ ਕਰਨੇ ਔਖੇ ਆ, ਫਿਰ ਉਹ ਕਹਿੰਦਾ ਫਿਰ ਅਸੀਂ ਉਹਦੇ ਮਿੱਤਰ ਆਪਣੇ ਆਪ ਨੂੰ ਕਹਾ ਸਕਦੇ ਹਾਂ। ਹੁਣ ਤੋਂ ਮੈਂ ਤੁਹਾਨੂੰ ਦਾਸ ਨਹੀਂ ਕਹਾਂਗਾ, ਕਿਉਂਕਿ ਦਾਸ ਨਹੀਂ ਜਾਣਦਾ ਕਿ ਉਸ ਦਾ ਮਾਲਕ ਕੀ ਕਰਦਾ ਆ, ਪਰ ਮੈਂ ਤੁਹਾਨੂੰ ਮਿੱਤਰ ਕਿਹਾ ਆ, ਕਿਉਂਕਿ ਜੋ ਕੁਝ ਮੈਂ ਆਪਣੇ ਪਿਤਾ ਤੋਂ ਸੁਣਿਆ ਸਭ ਤੁਹਾਨੂੰ ਦੱਸ ਦਿੱਤਾ ਆ। ਤੁਸੀਂ ਮੈਨੂੰ ਨਹੀਂ ਚੁਣਿਆ, ਸਗੋਂ ਮੈਂ ਤੁਹਾਨੂੰ ਚੁਣਿਆ ਅਤੇ ਠਹਿਰਾਇਆ ਕਿ ਤੁਸੀਂ ਜਾ ਕੇ ਫਲ ਦੇਵੋ ਅਤੇ ਤੁਹਾਡਾ ਫਲ ਬਣਿਆ ਰਹੇ, ਤਾਂ ਕਿ ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਪਿਤਾ ਕੋਲੋਂ ਮੰਗੋ ਉਹ ਤੁਹਾਨੂੰ ਦੇਵੇ। ਸੋ ਅਗੇਨ ਇਹ ਜਿਹੜੀ ਮੰਗਣੀ ਚੀਜ਼ ਆ, ਕਹਿੰਦਾ ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਪਿਤਾ ਕੋਲੋਂ ਮੰਗੋ ਉਹ ਤੁਹਾਨੂੰ ਦੇਵੇ। ਪਿਤਾ, ਅਸੀਂ ਤੁਹਾਡੇ ਪੁੱਤਰ ਦੇ ਨਾਂ ਦੇ ਰਾਹੀਂ ਇਸ ਗਿਆਨ ਦਾ ਧੰਨਵਾਦ ਕਰਦੇ ਹਾਂ। ਇਹ ਜਿਹੜੀ ਚੀਜ਼ ਵਾਰ-ਵਾਰ ਲਿਖੀ ਹੋਆ, ਅਸੀਂ ਪੂਰੀ ਤਰ੍ਹਾਂ ਇਹਦੀ ਹੱਦ ਪਛਾਣ ਸਕੀਏ, ਅਸੀਂ ਫਿਰ ਇਹਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਸਕੀਏ ਤੇ ਜੋ ਯੀਸ਼ੂ ਤੁਸੀਂ ਸਾਨੂੰ ਦੱਸਿਆ ਅਸੀਂ ਉਸ 'ਤੇ ਪੂਰੇ ਉਤਰ ਸਕੀਏ। ਇਹ ਅਸੀਂ ਤੁਹਾਡੇ ਪੁੱਤਰ ਯੀਸ਼ੂ ਦੇ ਨਾਂ ਦੇ ਰਾਹੀਂ ਪੁੱਛਦੇ ਹਾਂ ਪਿਤਾ, ਆਮੀਨ। ਮੈਂ ਤੁਹਾਨੂੰ ਇਹਨਾਂ ਗੱਲਾਂ ਦਾ ਹੁਕਮ ਇਸ ਲਈ ਦਿੰਦਾ ਹਾਂ ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਜੇ ਸੰਸਾਰ ਤੁਹਾਡੇ ਨਾਲ ਵੈਰ ਕਰਦਾ ਹੈ ਤਾਂ ਜਾਣ ਲਵੋ ਕਿ ਉਸ ਨੇ ਤੁਹਾਡੇ ਤੋਂ ਪਹਿਲਾਂ ਮੇਰੇ ਨਾਲ ਵੈਰ ਕੀਤਾ ਹੈ। ਜੇ ਤੁਸੀਂ ਸੰਸਾਰ ਦੇ ਹੁੰਦੇ ਤਾਂ ਸੰਸਾਰ ਆਪਣਿਆਂ ਨਾਲ ਪ੍ਰੀਤ ਰੱਖਦਾ, ਪਰ ਇਸ ਲਈ ਕਿ ਤੁਸੀਂ ਸੰਸਾਰ ਦੇ ਨਹੀਂ ਹੋ, ਸਗੋਂ ਮੈਂ ਤੁਹਾਨੂੰ ਸੰਸਾਰ ਵਿੱਚ ਚੁਣ ਲਿਆ ਹੈ, ਇਸੇ ਕਰਕੇ ਸੰਸਾਰ ਤੁਹਾਡੇ ਨਾਲ ਵੈਰ ਕਰਦਾ ਹੈ। ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ ਯਾਦ ਰੱਖੋ, ਦਾਸ ਆਪਣੇ ਮਾਲਕ ਤੋਂ ਵੱਡਾ ਨਹੀਂ ਹੁੰਦਾ। ਜੇ ਉਹਨਾਂ ਮੈਨੂੰ ਸਤਾਇਆ ਤਾਂ ਤੁਹਾਨੂੰ ਵੀ ਸਤਾਉਣਗੇ, ਜੇ ਉਹਨਾਂ ਮੇਰੀ ਗੱਲ ਮੰਨੀ ਤਾਂ ਉਹ ਤੁਹਾਡੀ ਵੀ ਮੰਨਣਗੇ। ਸੋ ਕਹਿੰਦਾ ਵੀ ਮਤਲਬ ਤੁਸੀਂ ਮੇਰੇ ਵਾਂਗੂ ਇਸ ਤਰੀਕੇ ਨਾਲ ਹੋਵੋਗੇ ਮੇਰੇ ਵਾਂਗ ਵੀ ਤੁਹਾਨੂੰ ਸਤਾਇਆ ਵੀ ਜਾਣਾ ਜਿੱਦਾਂ ਮੈਨੂੰ ਸਤਾਇਆ ਜਾਣਾ, ਪਰ ਤੁਹਾਡੀ ਸੁਣੀ ਵੀ ਜਾਣੀ ਹੈ ਜਿੱਦਾਂ ਮੇਰੀ ਵੀ ਸੁਣੀ ਗਈ ਸੀ ਕਈਆਂ ਨੇ, ਮਤਲਬ ਤੁਸੀਂ ਵੀ ਮੇਰੀ ਸੁਣੀ ਸੀ। ਸੋ ਇਹ ਦੋ ਨਤੀਜੇ ਆ ਉਹ ਯੀਸ਼ੂ ਦੀ ਰੀਸ ਕਰਨ ਦੇ। ਜੇ ਉਹਨਾਂ ਮੈਨੂੰ ਸਤਾਇਆ ਤਾਂ ਉਹ ਤੁਹਾਨੂੰ ਵੀ ਸਤਾਉਣਗੇ, ਜੇ ਉਹਨਾਂ ਨੇ ਮੇਰੀ ਗੱਲ ਸੁਣੀ ਮੰਨੀ ਤਾਂ ਉਹ ਤੁਹਾਡੀ ਵੀ ਮੰਨਣਗੇ। ਪਰ ਇਹ ਸਭ ਕੁਝ ਉਹ ਮੇਰੇ ਨਾਮ ਦੇ ਕਾਰਨ ਤੁਹਾਡੇ ਨਾਲ ਕਰਨਗੇ, ਕਿਉਂਕਿ ਉਹ ਮੇਰੇ ਭੇਜਣ ਵਾਲੇ ਨੂੰ ਨਹੀਂ ਜਾਣਦੇ।
ਜੇ ਮੈਂ ਨਾ ਆਉਂਦਾ ਅਤੇ ਉਹਨਾਂ ਨਾਲ ਗੱਲਾਂ ਨਾ ਕਰਦਾ ਤਾਂ ਉਹ ਪਾਪੀ ਨਾ ਠਹਿਰਦੇ, ਪਰ ਹੁਣ ਉਹਨਾਂ ਕੋਲ ਆਪਣੇ ਪਾਪ ਦਾ ਕੋਈ ਬਹਾਨਾ ਨਹੀਂ ਹੈ। ਜਿਹੜਾ ਮੇਰੇ ਨਾਲ ਵੈਰ ਰੱਖਦਾ ਆ, ਉਹ ਮੇਰੇ ਪਿਤਾ ਨਾਲ ਵੀ ਵੈਰ ਰੱਖਦਾ ਆ। ਜੇ ਮੈਂ ਉਹਨਾਂ ਦੇ ਵਿਚਕਾਰ ਉਹ ਕੰਮ ਨਾ ਕਰਦਾ ਜਿਹੜੇ ਕਿਸੇ ਹੋਰ ਨੇ ਨਾ ਕੀਤੇ ਹੋਣੇ, ਤਾਂ ਉਹ ਪਾਪੀ ਨਾ ਠਹਿਰਦੇ, ਪਰ ਹੁਣ ਤਾਂ ਉਹਨਾਂ ਨੇ ਮੈਨੂੰ ਅਤੇ ਮੇਰੇ ਪਿਤਾ ਦੋਹਾਂ ਨੂੰ ਵੇਖਿਆ ਹੈ ਅਤੇ ਦੋਹਾਂ ਨਾਲ ਵੈਰ ਕੀਤਾ ਹੈ। ਇਹ ਇਸ ਲਈ ਹੋਇਆ ਕਿ ਉਹ ਵਚਨ ਪੂਰਾ ਹੋਵੇ ਜਿਹੜਾ ਉਹਨਾਂ ਦੀ ਵਿਵਸਥਾ ਵਿੱਚ ਲਿਖਿਆ ਹੈ ਕਿ ਉਹਨਾਂ ਬਿਨਾਂ ਕਾਰਨ ਮੇਰੇ ਨਾਲ ਵੈਰ ਕੀਤਾ। ਸੋ ਦੁਬਾਰਾ I think ਇਹ ਜਿਹੜੀ ਲਿਖਤ ਹੈ ਯੀਸ਼ੂ ਆਪਣੇ ਤੇ ਪੂਰਤੀ ਇਹਦੀ ਹੁੰਦੀ ਹੈ। ਜ਼ਬੂਰਾਂ ਦੀ ਪੋਥੀ ਇੱਥੇ ਲਿਖਿਆ 35:19 ਤੇ 69 ਤੇ 4 ਵਿੱਚ ਇਹ ਇਸ ਚੀਜ਼ ਦੀ ਗੱਲ ਲਿਖੀ ਸੀ ਕਿ ਉਹਨਾਂ ਨੇ ਜਿੱਥੇ ਇੱਥੇ ਲਿਖਿਆ ਕਿ ਉਹਨਾਂ ਬਿਨਾਂ ਕਾਰਨ ਮੇਰੇ ਨਾਲ ਵੈਰ ਕੀਤਾ। ਇਹੀ ਹੁਣ ਉਹ ਜ਼ਬੂਰਾਂ ਦੀ ਪੋਥੀ ਦੀ ਗੱਲ ਜਿਹੜੀ ਯੀਸ਼ੂ ਨੇ ਲਿਖੀ, ਜਿਹੜੀ ਦਾਊਦ ਦੇ ਸਮੇਂ ਵਿੱਚ ਲਿਖੀ ਗਈ ਸੀ। ਐਕਚੁਅਲੀ ਮੈਨੂੰ ਪਤਾ ਨਹੀਂ ਜੇ ਦਾਊਦ ਨੇ ਲਿਖੀ ਹੈ ਜਾਂ ਕਿਹਨੇ ਲਿਖੀ ਹੈ, ਪਰ ਯੀਸ਼ੂ ਹੁਣ ਇਸ ਗੱਲ ਆਪਣੇ ਤੇ ਲਾਗੂ ਕਰ ਰਿਹਾ ਹੈ ਕਿ ਮੇਰਾ ਵੀ ਬਿਨਾਂ ਕਾਰਨ ਉਹਨੇ ਮੈਨੂੰ ਵੈਰ ਕੀਤਾ। ਉਹ ਕਹਿੰਦਾ ਜਦੋਂ ਉਹ ਸਹਾਇਕ ਆਵੇ ਜਿਸ ਨੂੰ ਮੈਂ ਪਿਤਾ ਵੱਲੋਂ ਤੁਹਾਡੇ ਲਈ ਭੇਜਾਂਗਾ, ਉਹ ਕਿਹੜਾ ਹੈ? ਪਵਿੱਤਰ ਸ਼ਕਤੀ, ਪਵਿੱਤਰ ਆਤਮਾ। ਐਕਚੁਅਲੀ ਸ਼ਕਤੀ ਮੇਰੇ ਮੂੰਹ ਚੜ੍ਹਿਆ ਹੈ, ਪਰ ਇਹ ਐਕਚੁਅਲੀ ਪਵਿੱਤਰ ਆਤਮਾ ਹੈ। ਜਦੋਂ ਉਹ ਸਹਾਇਕ ਆਵੇ ਜਿਸ ਨੂੰ ਮੈਂ ਪਿਤਾ ਵੱਲੋਂ ਤੁਹਾਡੇ ਲਈ ਭੇਜਾਂਗਾ, ਅਰਥਾਤ ਸੱਚਾਈ ਦਾ ਆਤਮਾ ਜਿਹੜਾ ਪਿਤਾ ਦੇ ਵੱਲੋਂ ਆਉਂਦਾ ਆ, ਤਾਂ ਉਹ ਮੇਰੇ ਵਿਖੇ ਗਵਾਹੀ ਦੇਵੇਗਾ। ਸੋ ਮਤਲਬ ਉਹ ਤੁਹਾਨੂੰ ਸਿਖਾਊਗਾ ਪਵਿੱਤਰ ਆਤਮਾ ਜਿਹੜੀ ਹੈ, ਅਤੇ ਤੁਸੀਂ ਵੀ ਗਵਾਹੀ ਦਿਓਗੇ ਕਿਉਂਕਿ ਤੁਸੀਂ ਸ਼ੁਰੂ ਤੋਂ ਮੇਰੇ ਨਾਲ ਹੋ। ਸੋ ਇਹ ਜਿਹੜੀ ਯੀਸ਼ੂ ਕਹਿੰਦਾ ਜਿਹੜੀ ਸਮਝ ਹੋਰ ਆਉਣੀ ਸੀ ਤੇ ਯੀਸ਼ੂ ਸੰਬੰਧੀ ਗਵਾਹੀ ਜਿਹੜੀ ਦੇਣੀ ਸੀ, ਉਹ ਪਵਿੱਤਰ ਆਤਮਾ ਜਾਂ ਸੱਚਾਈ ਦੀ ਆਤਮਾ, ਇੱਥੇ ਉਹਨੂੰ ਐਕਚੁਅਲੀ ਕਹਿ ਰਿਹਾ ਹੈ ਸੱਚਾਈ ਦਾ ਆਤਮਾ ਮਿਲਣਾ ਸੀ ਉਹਨਾਂ ਨੂੰ। ਹੁਣ ਅਸੀਂ 16ਵਾਂ ਪੜ੍ਹਦੇ ਹਾਂ। ਉਹ ਕਹਿੰਦਾ ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਕਹੀਆਂ ਹਨ ਕਿ ਤੁਸੀਂ ਠੋਕਰ ਨਾ ਖਾਓ। ਸੋ ਉਹ ਕਹਿੰਦਾ ਵੀ, ਸੋ ਇੰਟਰਸਟਿੰਗ ਚੀਜ਼ ਉਹ ਕਹਿ ਰਿਹਾ, ਕਹਿੰਦਾ ਤੁਹਾਨੂੰ ਸਤਾਇਆ ਜਾਣਾ, ਮੈਂ ਤੁਹਾਨੂੰ ਇਸ ਕਰਕੇ ਪਹਿਲਾਂ ਦੱਸਤਾ ਕਰਕੇ ਜਦੋਂ ਫਿਰ ਤੁਹਾਨੂੰ ਸਤਾਇਆ ਜਾਊਗਾ, ਤੁਸੀਂ ਉਸ ਵੇਲੇ ਠੋਕਰ ਨਾ ਖਾ ਲਵੋ, ਮਤਲਬ ਹਾਰ ਨਾ ਮੰਨੋ, ਪਰ ਤੁਹਾਨੂੰ ਯਾਦ ਆਊਗਾ ਵੀ ਸਾਨੂੰ ਤਾਂ ਕਿਹਾ ਸੀ ਇਹ ਚੀਜ਼ਾਂ ਹੋਣੀਆਂ ਆ, ਤਾਂ ਕਿ ਸਾਨੂੰ ਫਿਰ ਤਾਜ਼ਗੀ ਮਿਲ ਸਕਦੀ ਆ। ਹੁਣ ਜੇ ਕਿਸੇ ਨੂੰ ਪਹਿਲਾਂ ਹੀ ਦੱਸਿਆ ਹੋਵੇ ਵੀ ਸਹੀ ਕੰਮ ਕਰਨ ਲਈ ਤੈਨੂੰ ਆਹ ਦੋ ਆਹ ਚੀਜ਼ਾਂ ਤੇਰੇ ਨਾਲ ਹੋਣੀਆਂ, ਉਹਦੇ ਲਈ ਫਿਰ ਉਹ ਚੀਜ਼ਾਂ ਬਰਦਾਸ਼ਤ ਕਰਨੀਆਂ ਸੌਖੀਆਂ ਹੋ ਜਾਣੀਆਂ, ਕਰਕੇ ਉਹਨੂੰ ਪਤਾ ਹੈ ਵੀ ਇਹ ਤਾਂ ਹੋਣੀਆਂ ਹੋਣੀਆਂ ਸੀ, ਵੀ ਜਿਹਦੇ ਲਈ ਮੈਂ ਇਹ ਸਤਾਹਟ ਸਹਿ ਰਿਹਾ ਆ, ਉਹਨੇ ਮੈਨੂੰ ਦੱਸਿਆ ਸੀ ਇਹ ਹੋਣੀ ਆ, ਮਤਲਬ ਉਹਨੇ ਜੋ ਕਿਹਾ ਸੀ ਉਹ ਪੂਰਾ ਆ, ਮਤਲਬ ਜਿਹੜਾ ਉਹਨੇ ਇਨਾਮ ਵੀ ਫਿਰ ਦਿੱਤਾ ਸੀ ਉਹ ਵੀ ਪੂਰਾ ਹੋਣਾ ਇਸ ਤੋਂ ਬਾਅਦ। ਸੋ ਤਾਂ ਹੀ ਯੀਸ਼ੂ ਕਹਿ ਲਿਆ ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਕਹੀਆਂ ਹਨ ਕਿ ਤੁਸੀਂ ਠੋਕਰ ਨਾ ਖਾਓ। ਉਹ ਤੁਹਾਨੂੰ ਹੁਣ ਕਹਿੰਦਾ ਸਭਾ ਘਰਾਂ ਵਿੱਚੋਂ ਛੇਕ ਦੇਣਗੇ, ਸਗੋਂ ਉਹ ਸਮਾਂ ਆ ਰਿਹਾ ਹੈ ਕਿ ਹਰੇਕ ਜੋ ਤੁਹਾਨੂੰ ਮਾਰ ਦੇਵੇ ਉਹ ਸਮਝੇਗਾ ਕਿ ਮੈਂ ਪਰਮੇਸ਼ਰ ਦੀ ਸੇਵਾ ਕਰ ਰਿਹਾ ਹਾਂ।
ਉਹ ਇਹ ਸਭ ਇਸ ਲਈ ਕਰਨਗੇ ਕਿਉਂਕਿ ਉਹਨਾਂ ਨੇ ਨਾ ਪਿਤਾ ਨੂੰ ਜਾਣਿਆ ਅਤੇ ਨਾ ਹੀ ਮੈਨੂੰ। ਪਰ ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਕਹੀਆਂ ਹਨ ਕਿ ਜਦੋਂ ਇਹਨਾਂ ਦਾ ਸਮਾਂ ਆਵੇ ਤਾਂ ਤੁਹਾਨੂੰ ਯਾਦ ਰਹੇ ਕਿ ਮੈਂ ਤੁਹਾਨੂੰ ਇਹ ਦੱਸੀਆਂ ਸਨ। ਮੈਂ ਇਹ ਗੱਲਾਂ ਸ਼ੁਰੂ ਤੋਂ ਤੁਹਾਨੂੰ ਇਸ ਲਈ ਨਹੀਂ ਦੱਸੀਆਂ ਕਿਉਂਕਿ ਮੈਂ ਤੁਹਾਡੇ ਨਾਲ ਸੀ। So this is a very interesting scripture. ਮੈਂ ਜਸਟ ਮਾੜੀ ਜਿਹੀ ਲਿਖਣੀ ਆ। ਇਹ ਹੈਗੀ ਆ ਯੋਹੰਨਾ 16 ਤੇ ਜਿੱਥੇ ਉਹ ਕਹਿੰਦਾ ਵੀ ਉਹ ਤੁਹਾਨੂੰ ਛੇਕ ਦੇਣਗੇ, 2 ਤੇ 3। ਉਹ ਤੁਹਾਨੂੰ ਸਭਾ ਘਰਾਂ ਵਿੱਚੋਂ ਛੇਕ ਦੇਣਗੇ, ਸਗੋਂ ਉਹ ਸਮਾਂ ਆ ਰਿਹਾ ਹੈ। ਸੋ ਉਹ ਇਹ ਸਭ ਇਸ ਲਈ ਕਰਨਗੇ ਕਿਉਂਕਿ ਉਹਨਾਂ ਨੇ ਨਾ ਪਿਤਾ ਨੂੰ ਜਾਣਿਆ ਅਤੇ ਨਾ ਹੀ ਮੈਨੂੰ। ਪਰ ਇਹ ਗੱਲਾਂ ਮੈਂ ਤੁਹਾਨੂੰ ਇਸ ਲਈ ਕਹੀਆਂ ਹਨ ਕਿ ਜਦੋਂ ਇਹਨਾਂ ਦਾ ਸਮਾਂ ਆਵੇ ਤਾਂ ਤੁਹਾਨੂੰ ਯਾਦ ਰਹੇ ਕਿ ਮੈਂ ਤੁਹਾਨੂੰ ਇਹ ਦੱਸੀਆਂ ਸਨ। ਮੈਂ ਇਹ ਗੱਲਾਂ ਸ਼ੁਰੂ ਤੋਂ ਤੁਹਾਨੂੰ ਇਸ ਲਈ ਨਹੀਂ ਦੱਸੀਆਂ ਕਿਉਂਕਿ ਮੈਂ ਤੁਹਾਡੇ ਨਾਲ ਸੀ। ਹੁਣ ਉਹ ਕਹਿੰਦਾ ਪਰ ਹੁਣ ਮੈਂ ਉਸ ਕੋਲ ਜਾ ਰਿਹਾ ਹਾਂ ਜਿਸ ਨੇ ਮੈਨੂੰ ਭੇਜਿਆ ਹੈ, ਅਤੇ ਤੁਹਾਡੇ ਵਿੱਚੋਂ ਕੋਈ ਮੈਨੂੰ ਨਹੀਂ ਪੁੱਛਦਾ ਤੂੰ ਕਿੱਥੇ ਜਾ ਰਿਹਾ ਹੈ। ਇਸ ਲਈ ਕਿ ਮੈਂ ਤੁਹਾਨੂੰ ਇਹ ਗੱਲਾਂ ਕਹੀਆਂ ਹਨ, ਤੁਹਾਡਾ ਦਿਲ ਗਮ ਨਾਲ ਭਰ ਗਿਆ ਆ। ਤੂੰ ਕਿੱਥੇ ਜਾ ਰਿਹਾ ਹੈ? I think ਉਹਨਾਂ ਨੇ ਪੁੱਛਿਆ ਤਾਂ ਸੀਗਾ ਤੂੰ ਕਿੱਥੇ ਜਾ ਰਿਹਾ ਹੈ, ਪਰ ਆਬਵੀਅਸਲੀ ਜਿਸ ਤਰੀਕੇ ਨਾਲ ਯੀਸ਼ੂ ਕਹਿ ਰਿਹਾ ਉਸ ਤਰੀਕੇ ਨਾਲ ਅਸੀਂ ਪੁੱਛਿਆ। ਕਹਿੰਦਾ ਪਰ ਮੈਂ ਤੁਹਾਨੂੰ ਸੱਚ ਕਹਿੰਦਾ ਹੈ ਕਿ ਮੇਰਾ ਜਾਣਾ ਹੀ ਤੁਹਾਡੇ ਲਈ ਚੰਗਾ ਆ। ਸੋ ਉਹਨਾਂ ਨੂੰ <laughs> ਇਹ ਕਿੱਦਾਂ, ਉਹਨਾਂ ਦੇ ਮਨ ਵਿੱਚ ਇਹ ਕਿੱਦਾਂ ਹੋ ਸਕਦਾ ਕਿ ਯੀਸ਼ੂ ਦਾ ਜਾਣਾ ਚੰਗਾ ਆ? ਕਹਿੰਦਾ ਕਿਉਂਕਿ ਜੇ ਮੈਂ ਨਾ ਜਾਵਾਂ ਤਾਂ ਉਹ ਸਹਾਇਕ ਤੁਹਾਡੇ ਕੋਲ ਨਾ ਆਵੇਗਾ, ਜਿਹੜਾ ਪਿੱਛੇ ਅਸੀਂ ਗੱਲ ਕੀਤੀ ਸੀ ਸੱਚਾਈ ਦੀ ਆਤਮਾ। ਪਰ ਜੇ ਮੈਂ ਜਾਵਾਂ ਤਾਂ ਉਸ ਨੂੰ ਤੁਹਾਡੇ ਕੋਲ ਭੇਜਾਂਗਾ। ਸੋ ਇੰਟਰਸਟਿੰਗ ਚੀਜ਼ ਹੈ ਵੀ ਜਿਹੜਾ ਉਹ ਸਹਾਇਕ ਆ ਉਹ ਯੀਸ਼ੂ ਦੇ ਹੁੰਦੇ ਹੁੰਦੇ ਕਿਉਂ ਨਾ ਸੀ ਆ ਸਕਦਾ, ਪਰ ਇੱਥੇ ਯੀਸ਼ੂ ਕਹਿ ਰਿਹਾ ਰਿਕੁਆਇਰਮੈਂਟ ਇਹ ਸੀ ਕਿ ਉਹਨੂੰ ਜਾਣਾ ਪਵੇ ਫਿਰ ਸਹਾਇਕ ਆ ਸਕਦਾ ਸੀ, ਪਵਿੱਤਰ ਆਤਮਾ ਜਾਂ ਸੱਚਾਈ ਦੀ ਆਤਮਾ। ਕਿਉਂਕਿ ਦੁਬਾਰਾ ਕਹਿੰਦੇ ਅਸੀਂ ਇੱਥੇ ਲਿਖਿਆ ਕਿਉਂਕਿ ਜੇ ਮੈਂ ਨਾ ਜਾਵਾਂ ਤਾਂ ਉਹ ਸਹਾਇਕ ਤੁਹਾਡੇ ਕੋਲ ਨਹੀਂ ਆਵੇਗਾ, ਪਰ ਜੇ ਮੈਂ ਜਾਵਾਂ ਉਹ ਤਾਂ ਉਸ ਨੂੰ ਤੁਹਾਡੇ ਕੋਲ ਭੇਜਾਂਗਾ। ਉਹ ਆ ਕੇ ਸੰਸਾਰ ਨੂੰ, ਉਹ ਆ ਕੇ ਮਤਲਬ ਉਹਨੇ ਕੀ ਕਰਨਾ, ਸੰਸਾਰ ਨੂੰ ਪਾਪ, ਧਾਰਮਿਕਤਾ ਅਤੇ ਨਿਆਂ ਦੇ ਵਿਖੇ ਕਾਇਲ ਕਰੇਗਾ। ਪਾਪ ਦੇ ਵਿਖੇ ਇਸ ਲਈ ਕਿਉਂਕਿ ਉਹ ਮੇਰੇ ਉੱਤੇ ਵਿਸ਼ਵਾਸ ਨਹੀਂ ਕਰਦੇ, ਧਾਰਮਿਕਤਾ ਦੇ ਵਿਖੇ ਇਸ ਲਈ ਕਿਉਂਕਿ ਮੈਂ ਪਿਤਾ ਕੋਲ ਜਾਂਦਾ ਹਾਂ ਅਤੇ ਤੁਸੀਂ ਮੈਨੂੰ ਫੇਰ ਨਾ ਵੇਖੋਗੇ, ਨਿਆਂ ਦੇ ਵਿਖੇ ਇਸ ਲਈ ਕਿ ਇਸ ਸੰਸਾਰ ਦਾ ਪ੍ਰਧਾਨ ਦੋਸ਼ੀ ਠਹਿਰਾਇਆ ਜਾ ਚੁੱਕਾ ਹੈ। ਮੈਂ ਤੁਹਾਨੂੰ ਹੋਰ ਵੀ ਬਹੁਤ ਕੁਝ ਕਹਿਣਾ ਆ, ਪਰ ਹਜੇ ਤੁਸੀਂ ਸਹਿਣ ਨਹੀਂ ਕਰ ਸਕਦੇ। ਸੋ ਯੀਸ਼ੂ ਹੁਣ ਕਹਿੰਦਾ ਆ ਵੀ ਹੋਰ ਵੀ ਬਹੁਤ ਕੁਝ ਮੈਂ ਤੁਹਾਨੂੰ ਕਹਿਣਾ ਚਾਹੁੰਦਾ। ਪਤਾ ਨਹੀਂ ਕੀ ਯੀਸ਼ੂ ਹੋਰ ਉਹਨਾਂ ਨੂੰ ਕਹਿਣਾ ਚਾਹੁੰਦਾ ਸੀ, ਕਿਹੜੀਆਂ ਗੱਲਾਂ ਹੋਰ ਯੀਸ਼ੂ ਨੇ ਦੱਸਣੀਆਂ ਸੀ।
ਖਾਸ ਕੇ ਇੱਥੇ ਲਿਖੀ ਜਾਂਦੀਆਂ। ਪਰ ਕਹਿੰਦਾ, ਪਰ ਜਦੋਂ ਉਹ ਅਰਥਾਤ ਸੱਚਾਈ ਦਾ ਆਤਮਾ ਆਊਗਾ ਤਾਂ ਉਹ ਸਾਰੀ ਸੱਚਾਈ ਵਿੱਚ ਤੁਹਾਡੀ ਅਗਵਾਈ ਕਰੇਗਾ। ਉਹ ਸਾਡੇ ਉੱਤੇ ਵੀ ਇਹ ਸੱਚਾਈ ਦੀ ਆਤਮਾ ਲਿਆਉਣੀ ਪਿਤਾ, ਤਾਂ ਕਿ ਅਸੀਂ ਵੀ ਸਮਝ ਸਕੀਏ ਜੋ ਤੁਸੀਂ ਚਾਹੁੰਦੇ ਆ, ਤੁਹਾਡੇ ਪੁੱਤਰ ਦੇ ਨਾਂ ਦੇ ਰਾਹੀਂ, ਆਮੀਨ। ਕਿਉਂਕਿ ਉਹ ਆਪਣੇ ਵੱਲੋਂ ਕੁਝ ਨਾ ਬੋਲੇਗਾ, ਪਰ ਜੋ ਕੁਝ ਸੁਣੇਗਾ ਉਹੀ ਬੋਲੇਗਾ ਅਤੇ ਤੁਹਾਨੂੰ ਹੋਣ ਵਾਲੀਆਂ ਗੱਲਾਂ ਦੱਸੇਗਾ। ਉਹ ਮੇਰੀ ਮਹਿਮਾ ਕਰੇਗਾ। ਮਤਲਬ ਯੀਸ਼ੂ ਕਹਿੰਦਾ ਜਿਹੜੀ ਸੱਚਾਈ ਦੀ ਆਤਮਾ ਆ ਉਹ ਮੇਰੀ ਮਹਿਮਾ ਕਰੇਗਾ ਐਕਚੁਅਲੀ, ਕਿਉਂਕਿ ਉਹ ਮੇਰੀਆਂ ਗੱਲਾਂ ਵਿੱਚੋਂ ਲੈ ਕੇ ਤੁਹਾਨੂੰ ਦੱਸੇਗਾ। ਸਭ ਕੁਝ ਜੋ ਪਿਤਾ ਦਾ ਹੈ ਉਹ ਮੇਰਾ ਆ। ਸਭ ਕੁਝ ਉਹ ਕਹਿੰਦਾ ਜੋ ਪਿਤਾ ਦਾ ਆ ਉਹ ਮੇਰਾ ਆ। ਉਹਨੇ ਕੋਈ ਚੀਜ਼ ਦੀ ਕਸਰ ਨਹੀਂ ਛੱਡੀ, ਅਧਿਕਾਰ ਨਹੀਂ ਛੱਡਿਆ, ਕੁਛ ਨਹੀਂ। ਕਹਿੰਦਾ ਸਭ ਕੁਝ ਜੋ ਪਿਤਾ ਦਾ ਆ ਉਹ ਮੇਰਾ ਆ। ਇਸੇ ਕਰਕੇ ਮੈਂ ਕਿਹਾ ਆ ਕਿ ਉਹ ਮੇਰੀਆਂ ਗੱਲਾਂ ਵਿੱਚ ਲੈ ਕੇ ਤੁਹਾਨੂੰ ਦੱਸੇਗਾ। ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਨਾ ਵੇਖੋਗੇ ਅਤੇ ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਫੇਰ ਵੇਖੋਗੇ। ਤਦ ਉਸ ਦੇ ਕੁਝ ਚੇਲਿਆਂ ਨੇ ਆਪਸ ਵਿੱਚ ਕਿਹਾ, ਇਹ ਕੀ ਆ ਜੋ ਉਹ ਸਾਨੂੰ ਦੱਸਦਾ ਆ, ਕਹਿੰਦਾ ਆ, ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਨਾ ਵੇਖੋਗੇ ਅਤੇ ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਫੇਰ ਵੇਖੋਗੇ, ਕਿਉਂਕਿ ਮੈਂ ਪਿਤਾ ਕੋਲ ਜਾ ਰਿਹਾ ਹਾਂ। ਫੇਰ ਉਹ ਕਹਿਣ ਲੱਗਿਆ, ਇਹ ਥੋੜ੍ਹੀ ਦੇਰ ਜੋ ਤੁਸੀਂ ਕਹਿੰਦੇ ਹੋ ਕੀ ਕੀ ਹੈ? ਅਸੀਂ ਨਹੀਂ ਜਾਣਦੇ ਉਹ ਕੀ ਕਹਿ ਰਿਹਾ ਹੈ। ਯੀਸ਼ੂ ਜਾਣਦਾ ਸੀ ਕਿ ਉਹ ਮੇਰੇ ਤੋਂ ਪੁੱਛਣਾ ਚਾਹੁੰਦੇ ਹਨ, ਇਸ ਲਈ ਉਹਨਾਂ ਨੂੰ ਕਿਹਾ। ਸੋ ਯੀਸ਼ੂ ਜਾਣ ਗਿਆ ਸੀ, ਉਹਨਾਂ ਦੇ ਮਨ ਵਿੱਚ ਸਵਾਲ ਖੜ੍ਹਾ ਹੋ ਗਿਆ ਸੀ ਕਿ ਇਹ ਜਿਹੜਾ ਥੋੜ੍ਹੀ ਦੇਰ ਹੋਣਾ ਨਹੀਂ ਹੋਣਾ, ਇਹਦਾ ਕੀ ਮਤਲਬ ਹੈ। ਫਿਰ ਉਹਨਾਂ ਨੂੰ ਜਵਾਬ ਦਿੰਦਾ, ਕੀ ਤੁਸੀਂ ਆਪਸ ਵਿੱਚ ਇਸ ਬਾਰੇ ਪੁੱਛ-ਗਿੱਛ ਕਰਦੇ ਹੋ ਕਿ ਮੈਂ ਕਿਹਾ ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਨਹੀਂ ਵੇਖੋਗੇ ਅਤੇ ਥੋੜ੍ਹੀ ਦੇਰ ਬਾਅਦ ਤੁਸੀਂ ਮੈਨੂੰ ਫੇਰ ਵੇਖੋਗੇ? ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ ਕਿ ਤੁਸੀਂ ਰੋਵੋਗੇ ਅਤੇ ਵਿਲਾਪ ਕਰੋਗੇ, ਮਤਲਬ ਜਦੋਂ ਹੁਣ ਉਹਨੇ ਮਰ ਜਾਣਾ ਹੈ ਇੱਕ ਦੋ ਦਿਨਾਂ ਵਿੱਚ, ਰਾਈਟ? ਪਰ ਸੰਸਾਰ ਆਨੰਦ ਕਰੇਗਾ। ਤੁਸੀਂ ਉਦਾਸ ਹੋਵੋਗੇ, ਪਰ ਤੁਹਾਡੀ ਉਦਾਸੀ ਆਨੰਦ ਵਿੱਚ ਬਦਲ ਜਾਵੇਗੀ। ਸੋ <clears throat> ਉਹਨਾਂ ਨੂੰ ਨਹੀਂ ਸੀ ਪਤਾ ਕਿ ਯੀਸ਼ੂ ਨੇ ਹੁਣ ਮਰਨਾ ਹੈ, ਕੱਲ੍ਹ ਨੂੰ ਹੀ ਜਾਂ ਅੱਜ ਉਹ ਉਹਨਾਂ ਦੇ ਨਾਲ, ਉਹਨਾਂ ਦੇ ਕੈਲੰਡਰ ਮੁਤਾਬਕ ਉਸੇ ਦਿਨ ਉਹਨੇ ਮਰਨਾ ਸੀ, ਫਿਰ ਉਹਨਾਂ ਨੇ ਤਾਂ ਰੋਣਾ ਸੀ, ਰਾਈਟ? ਪਰ ਯੀਸ਼ੂ ਕਹਿੰਦਾ ਦੁਨੀਆ ਨੇ ਉਦੋਂ ਆਨੰਦ ਮਨਾਉਣਾ, ਪਰ ਉਹਨੂੰ ਯੀਸ਼ੂ ਨੂੰ ਇਹ ਵੀ ਪਤਾ ਸੀ ਮੈਂ ਜੀ ਉੱਠਣਾ ਵੀ ਹੈ, ਤੁਸੀਂ ਆਨੰਦ ਮਨਾਉਣਾ, ਰਾਈਟ? ਉਸ ਤੋਂ ਬਾਅਦ ਕਹਿੰਦਾ ਮੈਂ ਤੁਹਾਨੂੰ ਸੱਚ ਸੱਚ ਕਹਿੰਦਾ ਹਾਂ ਕਿ ਤੁਸੀਂ ਰੋਵੋਗੇ ਅਤੇ ਵਿਰਲਾਪ ਕਰੋਗੇ, ਪਰ ਸੰਸਾਰ ਆਨੰਦ ਕਰੇਗਾ। ਤੁਸੀਂ ਉਦਾਸ ਹੋਵੋਗੇ, ਪਰ ਤੁਹਾਡੀ ਉਦਾਸੀ ਆਨੰਦ ਵਿੱਚ ਬਦਲ ਜਾਊਗੀ। ਔਰਤ ਜਦੋਂ ਜਣਨ ਲੱਗਦੀ ਆ ਤਾਂ ਉਹ ਉਦਾਸ ਹੁੰਦੀ ਆ, ਕਿਉਂਕਿ ਉਸ ਦਾ ਸਮਾਂ ਆ ਪਹੁੰਚਿਆ ਹੈ। ਪਰ ਜਦੋਂ ਉਹ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਇਸ ਦਾ ਆਨੰਦ ਦੇ ਕਾਰਨ ਕਿ ਇੱਕ ਮਨੁੱਖ ਇਸ ਸੰਸਾਰ ਵਿੱਚ ਜੰਮਿਆ, ਉਸ ਭੀੜ ਨੂੰ ਫੇਰ ਯਾਦ ਨਹੀਂ ਕਰਦੀ। ਇਸੇ ਤਰ੍ਹਾਂ ਕਹਿੰਦਾ, ਇਸੇ ਤਰ੍ਹਾਂ ਹੁਣ ਤੁਸੀਂ ਉਦਾਸ ਹੋ, ਪਰ ਮੈਂ ਤੁਹਾਨੂੰ ਫੇਰ ਮਿਲਾਂਗਾ ਅਤੇ ਤੁਹਾਡਾ ਦਿਲ ਆਨੰਦ ਹੋ ਜਾਊਗਾ ਅਤੇ ਕੋਈ ਤੁਹਾਡਾ ਆਨੰਦ ਤੁਹਾਡੇ ਤੋਂ ਖੋਹ ਨਹੀਂ ਸਕੂਗਾ। ਮਤਲਬ ਇਹੀ ਗੱਲ ਦੂਰ ਦੀ ਗੱਲ ਨਹੀਂ ਹੋਣੀ, ਦੇਹ ਤਿੰਨਾਂ ਦਿਨਾਂ ਵਿੱਚ ਹੋ ਜਾਣੀ ਸੀ ਇਹ ਜਿਹੜੀ ਗੱਲ ਆ। ਉਹਨਾਂ ਨੇ ਉਦਾਸੀ ਦਾ ਵੀ, ਜਿੱਦਾਂ ਗਰਭਵਤੀ ਔਰਤ ਜਦੋਂ ਜਨਮ ਦੇਣ ਵਾਲੀ ਹੁੰਦੀ ਹੈ, ਉਹ ਉਦਾਸੀ, ਉਹ ਦੁੱਖ, ਤੁਰੰਤ 3 ਦਿਨਾਂ ਬਾਅਦ ਉਹ ਖੁਸ਼ੀ ਜਿਹੜੀ ਕੋਈ ਉਹਨਾਂ ਤੋਂ ਲਿਜਾ ਨਹੀਂ ਸਕਦਾ ਸੀ ਜਾਂ ਖੋਹ ਨਾ ਸਕੇਗਾ। ਉਸ ਦਿਨ ਤੁਸੀਂ ਮੈਨੂੰ ਕੁਝ ਨਹੀਂ ਪੁੱਛੋਗੇ। ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ ਕਿ ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਪਿਤਾ ਕੋਲੋਂ ਮੰਗੋਗੇ, ਉਹੀ ਤੁਹਾਨੂੰ ਦੇ। ਹੁਣ ਦੁਬਾਰਾ ਇਹ ਗੱਲ ਹੋ ਰਹੀ ਹੈ। ਕਿੰਨੀ ਵਾਰੀ ਯੀਸ਼ੂ ਨੇ ਇੱਥੇ ਕਹਿੰਦਾ, ਹੁਣ ਦੁਬਾਰਾ ਆਪਾਂ ਕਹਿੰਦੇ, ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਪਿਤਾ ਕੋਲੋਂ ਮੰਗੋਗੇ, ਉਹ ਤੁਹਾਨੂੰ ਦੇਵੇਗਾ। ਹਜੇ ਤੱਕ ਤੁਸੀਂ ਮੇਰੇ ਨਾਮ ਵਿੱਚ ਕੁਝ ਨਹੀਂ ਮੰਗਿਆ। ਮੰਗੋ ਤਾਂ ਤੁਸੀਂ ਪਾਓਗੇ, ਤਾਂ ਕਿ ਤੁਹਾਡਾ ਆਨੰਦ ਪੂਰਾ ਹੋਵੇ। ਸੰਸਾਰ ਉੱਤੇ ਜਿੱਤ। ਮੈਂ ਇਹ ਗੱਲਾਂ ਤੁਹਾਨੂੰ ਦ੍ਰਿਸ਼ਟਾਂਤਾਂ ਵਿੱਚ ਕਹੀਆਂ ਹਨ, ਪਰ ਉਹ ਸਮਾਂ ਆਉਂਦਾ ਹੈ ਜਦੋਂ ਮੈਂ ਤੁਹਾਡੇ ਨਾਲ ਫੇਰ ਦ੍ਰਿਸ਼ਟਾਂਤਾਂ ਵਿੱਚ ਨਾ ਬੋਲਾਂਗਾ, ਸਗੋਂ ਤੁਹਾਨੂੰ ਪਿਤਾ ਦੇ ਵਿਖੇ ਸਪਸ਼ਟ ਦੱਸਾਂਗਾ। ਉਸ ਦਿਨ ਤੁਸੀਂ ਮੇਰੇ ਨਾਮ ਵਿੱਚ ਮੰਗੋਗੇ ਅਤੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਪਿਤਾ ਅੱਗੇ ਤੁਹਾਡੇ ਲਈ ਬੇਨਤੀ ਕਰਾਂਗਾ। ਪਿਤਾ ਤਾਂ ਆਪ ਤੁਹਾਡੇ ਨਾਲ ਪ੍ਰੀਤ ਰੱਖਦਾ ਹੈ, ਕਿਉਂਕਿ ਤੁਸੀਂ ਮੇਰੇ ਨਾਲ ਪ੍ਰੀਤ ਰੱਖੀ ਹੈ ਅਤੇ ਵਿਸ਼ਵਾਸ ਕੀਤਾ ਹੈ ਕਿ ਮੈਂ ਪਰਮੇਸ਼ਰ ਦੀ ਵੱਲੋਂ ਆਇਆ ਹਾਂ। ਮੈਂ ਪਿਤਾ ਵਿੱਚੋਂ ਨਿਕਲ ਕੇ ਸੰਸਾਰ ਵਿੱਚ ਆਇਆ ਹਾਂ ਅਤੇ ਸੰਸਾਰ ਨੂੰ ਛੱਡ ਕੇ ਫੇਰ ਪਿਤਾ ਕੋਲ ਜਾ ਰਿਹਾ ਹਾਂ। ਉਸ ਦੇ ਚੇਲਿਆਂ ਨੂੰ ਕਿਹਾ, ਵੇਖ ਹੁਣ ਤੂੰ ਸਪਸ਼ਟ ਦੱਸਦਾ ਹੈ ਅਤੇ ਦ੍ਰਿਸ਼ਟਾਂਤ ਵਿੱਚ ਨਹੀਂ ਬੋਲਦਾ। ਹੁਣ ਅਸੀਂ ਜਾਣ ਗਏ ਹਾਂ ਕਿ ਤੂੰ ਸਭ ਕੁਝ ਜਾਣਦਾ ਹੈ ਅਤੇ ਤੈਨੂੰ ਜ਼ਰੂਰਤ ਨਹੀਂ ਕਿ ਕੋਈ ਤੇਰੇ ਤੋਂ ਪੁੱਛੇ। ਇਸੇ ਤੋਂ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੂੰ ਪਰਮੇਸ਼ਰ ਦੀ ਵੱਲੋਂ ਆਇਆ ਹੈ। ਯੀਸ਼ੂ ਨੇ ਉਹਨਾਂ ਨੂੰ ਕਿਹਾ, ਕੀ ਹੁਣ ਤੁਸੀਂ ਵਿਸ਼ਵਾਸ ਕਰਦੇ ਹੋ? ਕਹਿੰਦੇ ਹੁਣ ਕਰਦੇ ਆ? ਵੇਖੋ ਉਹ ਸਮਾਂ ਆਉਂਦਾ ਹੈ, ਸਗੋਂ ਆ ਗਿਆ ਹੈ ਕਿ ਤੁਸੀਂ ਸਾਰੇ ਤਿੱਤਰ ਬਿੱਤਰ ਹੋ ਜਾਓਗੇ। ਕਹਿੰਦਾ ਵੀ ਤੁਹਾਨੂੰ ਲੱਗਦਾ ਹੁਣ ਤੁਸੀਂ ਯਕੀਨ ਕਰ ਲਿਆ, ਮਤਲਬ ਤੁਹਾਡਾ ਯਕੀਨ ਪਰਖਿਆ ਜਾਣਾ ਹੁਣ, ਤੇ ਤੁਸੀਂ ਉਸ ਪ੍ਰੀਖਿਆਵਾਂ ਦੇ ਵਿੱਚ ਹਾਰ ਜਾਣਾ ਹੈ, ਤੁਸੀਂ ਭੱਜ ਜਾਣਾ ਹੈ, ਰਾਈਟ? ਕਹਿੰਦਾ ਕੀ ਤੁਸੀਂ ਹੁਣ ਵਿਸ਼ਵਾਸ ਕਰਦੇ ਹੋ? ਵੇਖੋ ਉਹ ਸਮਾਂ ਆਉਂਦਾ ਹੈ, ਸਗੋਂ ਆ ਗਿਆ ਹੈ ਕਿ ਤੁਸੀਂ ਸਾਰੇ ਤਿੱਤਰ ਬਿੱਤਰ ਹੋ ਜਾਓਗੇ ਅਤੇ ਮੈਨੂੰ ਇਕੱਲਾ ਛੱਡ ਕੇ ਆਪੋ ਆਪਣੇ ਰਾਹ ਪੈ ਜਾਓਗੇ। ਫਿਰ ਵੀ ਮੈਂ ਇਕੱਲਾ ਨਹੀਂ ਹਾਂ, ਕਿਉਂਕਿ ਪਿਤਾ ਮੇਰੇ ਨਾਲ ਹੈ। ਮੈਂ ਤੁਹਾਨੂੰ ਇਹ ਗੱਲਾਂ ਇਸ ਲਈ ਕਹੀਆਂ ਹਨ ਕਿ ਤੁਹਾਨੂੰ ਮੇਰੇ ਵਿੱਚ ਸ਼ਾਂਤੀ ਮਿਲੇ। ਇਸ ਸੰਸਾਰ ਵਿੱਚ ਤੁਹਾਨੂੰ ਕਸ਼ਟ ਹੈ, ਪਰ ਹੌਸਲਾ ਰੱਖੋ, ਮੈਂ ਸੰਸਾਰ ਨੂੰ ਜਿੱਤ ਲਿਆ ਹੈ। ਸੋ ਇੱਥੇ ਅਸੀਂ ਫਿਰ 16ਵਾਂ ਆਇਤ ਬੰਦ ਕਰਦੇ ਹਾਂ, ਸੌਰੀ 16ਵਾਂ ਅਧਿਆਇ ਬੰਦ ਕਰਦੇ ਹਾਂ।